ਅੰਮ੍ਰਿਤਸਰ ਵਾਲੀ ਗੱਲ ਹੈ, ਉਹ ਵੀ ਜਾਣਕਾਰੀ ਦੇਣ ਵੀ ਪਟਿਆਲੇ 'ਚ ਕੀ ਹੈ। ਹਾਏ ਹਾਏ ਜਾਂਦੇ ਪਿੱਟੋ, ਹਾਏ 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 ਲਾ ਦੋ ਜ਼ੋਰ, ਹਾਏ ਹਾਏ, ਸੋਹਣਾ ਜਿਹਾ ਹੋਠ, ਹਾਏ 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 ਹਾਏ, ਕਰੋ ਸਿਆਪਾ, ਹਾਏ ਹਾਏ।
ਬਸ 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 ਬਸ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਬਲਵੀਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਕਰੀਆਂ ਕੱਢਦਾ ਮੁਰਦਾਬਾਦ। ਅਬ ਦਿੱਲੀਆਂ ਭੱਜ ਗਿਆ। ਹਾਏ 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 ਹਾਏ। ਸਿਹਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦਾ ਕਰੋ ਸਿਆਪਾ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਉਹ ਸਿਹਤ ਮੰਤਰੀ, ਹਾਏ ਹਾਏ। ਉਹ ਮੁੱਖ ਮੰਤਰੀ, ਹਾਏ ਹਾਏ। ਉਹ ਵਿੱਤ ਮੰਤਰੀ, ਹਾਏ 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 ਹਾਏ।
ਅੱਜ ਕਿਹੜੀ ਥਾਂ ਤੇ ਕਿੱਥੇ ਧਰਨਾ ਲੱਗਿਆ?
ਅੱਜ ਸਾਡਾ ਦੂਜਾ ਧਰਨਾ ਹੈ। ਕਲਾਸ 4 ਗੌਰਮਿੰਟ ਇੰਪਲਾਈਜ਼ ਯੂਨੀਅਨ ਪੰਜਾਬ, ਉਹਦੀ ਸਪੋਰਟ ਸਾਡੀ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ 1680 ਕਰ ਰਹੀ ਹੈ। ਕੱਲ੍ਹ ਅਸੀਂ ਧਰਨਾ, ਵਿਸ਼ਾਲ ਧਰਨਾ ਜਿਹਨੂੰ ਮੰਨ ਕੇ ਚੱਲੀਏ, ਮਾਨਯੋਗ ਸਿਹਤ ਮੰਤਰੀ ਜੀ ਦੀ ਕੋਠੀ ਅੱਗੇ ਲਾਇਆ ਸੀਗਾ। 3.5 ਘੰਟੇ ਦੇ ਧਰਨੇ ਦੇ ਪੀਰੀਅਡ ਦੇ ਵਿੱਚ ਕੋਈ ਵੀ ਅਧਿਕਾਰੀ, ਨਾ ਜ਼ਿਲ੍ਹਾ ਪ੍ਰਸ਼ਾਸਨ ਦਾ, ਨਾ ਮਾਨਯੋਗ ਸਿਹਤ ਮੰਤਰੀ ਦੇ ਦਫ਼ਤਰ ਦਾ, ਕੋਈ ਪੁੱਛਣ ਨਹੀਂ ਆਇਆ, ਕੋਈ ਇਹ ਕਹਿਣ ਨਹੀਂ ਆਇਆ ਵੀ ਤੁਹਾਡੀ ਮੀਟਿੰਗ ਕਰਾ ਦਿਆਂਗੇ, ਤੁਹਾਡਾ ਮੰਗ ਪੱਤਰ ਕੀ ਹੈ। ਸੋ ਉਹ ਕੰਟੀਨਿਊ ਕੀਤਾ ਸੀ ਕਿਉਂਕਿ ਅਸੀਂ 27 ਤੇ 28, 29 ਨਵੰਬਰ ਨੂੰ 3 ਦਿਨਾਂ ਦਾ ਧਰਨਾ ਜਿਹੜਾ ਹੈ ਉਹ ਉਲੀਕਿਆ ਸੀਗਾ। ਕੱਲ੍ਹ ਅਸੀਂ ਉੱਥੇ ਧਰਨਾ ਦੇ ਕੇ ਆਏ ਹਾਂ। ਅੱਜ ਉਹਨਾਂ ਦੇ ਮਾਨਯੋਗ ਸਿਹਤ ਮੰਤਰੀ ਜੀ ਦੇ ਦਫ਼ਤਰ ਦੇ ਰਹੇ ਹਾਂ। ਬੜੀ ਦੁੱਖ ਦੀ ਗੱਲ ਹੈ ਕਿਉਂਕਿ ਲੋਕਾਂ ਨੇ ਇੱਥੇ ਆਉਣਾ ਹੁੰਦਾ। ਅਸੀਂ ਤਾਂ ਗੇਟ ਰੋਕਿਆ ਨਹੀਂ, ਇਹਨਾਂ ਨੇ ਗੇਟ ਆਪਣੇ ਆਪ ਜਿਹੜਾ ਹੈ ਉਹ ਪ੍ਰਸ਼ਾਸਨ ਨੇ ਜਾਂ ਐਂ ਲਾ ਲਓ ਵੀ ਅੰਦਰਲੀ ਐਡਮਿਨਿਸਟ੍ਰੇਸ਼ਨ ਨੇ, ਉਹਨਾਂ ਨੇ ਗੇਟ ਬੰਦ ਕਰ ਲਿਆ। ਇੰਪੋਰਟੈਂਟ ਇਸ਼ੂ ਨੇ ਅੱਜ ਮੁਲਾਜ਼ਮਾਂ ਦੇ, ਇੰਪੋਰਟੈਂਟ ਇਸ਼ੂ ਨੇ। 2.75 ਸਾਲ ਹੋ ਗਏ, ਮੁਲਾਜ਼ਮਾਂ ਦੀ ਕੋਈ ਮੰਗ ਜਿਹੜੀ ਹੈ ਨਾ ਸੁਣੀ ਹੈ, ਨਾ ਮੰਨੀ ਹੈ ਤੇ ਨਾ ਲਾਗੂ ਕੀਤੀ ਹੈ। ਕਰੋੜਾਂ ਕਰੋੜਾਂ ਰੁਪਈਏ ਦੇ ਫਲੈਕਸ ਬੋਰਡ ਲਾ ਕੇ ਝੂਠ ਜਿਹੜਾ ਹੈ ਉਹ ਲਾਰਜ ਸਕੇਲ ਤੇ ਬੋਲਦੇ ਰਹੇ ਨੇ ਕਿ ਜੀ 2004 ਦੀ ਪੈਨਸ਼ਨ ਲਾਗੂ ਕਰਤੀ, ਕੱਚੇ ਕਾਮੇ ਪੱਕੇ ਕਰਤੇ, ਇੰਨੇ ਬੰਦਿਆਂ ਨੂੰ ਰੁਜ਼ਗਾਰ ਦੇ ਦਿੱਤੇ। ਰੁਜ਼ਗਾਰ ਉਹੀ ਮਿਲ ਰਹੇ ਨੇ ਜਿਹੜੇ ਮੌਤ ਕੇਸਾਂ ਦੇ ਵਿਰੁੱਧ ਨੇ।
ਉਹ ਵੀ ਲਟਕ ਲਟਕ ਕੇ ਅੱਜ ਟ੍ਰਿਬਿਊਨ ਨੇ ਬੜਾ ਕਲੈਰੀਫਾਈ ਕੀਤਾ ਹੈ ਕਿ 18 18, 12 12 ਸਾਲਾਂ ਤੋਂ ਜਿਹੜੇ ਮੌਤ ਕੇਸਾਂ ਦੇ ਵਿਰੁੱਧ ਰੁਜ਼ਗਾਰ ਦਿੱਤੇ ਨੇ, ਅਪੁਆਇੰਟਮੈਂਟਾਂ ਦਿੱਤੀਆਂ ਨੇ, ਉਹ ਵੇਟ ਕਰ ਰਹੇ ਸੀਗੇ। ਇੱਕ ਨਵਾਂ ਕਲਚਰ ਜਿਹੜਾ ਹੈ ਉਹ ਸਰਕਾਰਾਂ ਨੇ ਸ਼ੁਰੂ ਕਰ ਲਿਆ ਕਿ ਜਦੋਂ ਮੰਤਰੀ ਵਿਹਲਾ ਹੋਏਗਾ, ਮੁੱਖ ਮੰਤਰੀ ਵਿਹਲਾ ਹੋਏਗਾ, ਚਾਹੇ ਉਹ ਸਾਲ ਨੂੰ ਹੋਵੇ, 2 ਸਾਲ ਨੂੰ ਹੋਵੇ, ਉਦੋਂ ਤੁਹਾਨੂੰ ਅਪੁਆਇੰਟਮੈਂਟ ਲੈਟਰ ਜਿਹੜੇ ਨੇ ਉਹ ਦਿੱਤੇ ਜਾਣਗੇ। ਅਸੀਂ ਇਸ ਗੱਲ ਦੀ ਸਖਤ ਨਿੰਦਾ ਕਰਦੇ।
ਪ੍ਰਧਾਨ ਜੀ, ਇਸ ਪਾਰਟੀ ਦੇ ਵਿੱਚ ਜਿਹੜੇ ਹੈਗੇ ਨੇ, ਜਿਵੇਂ ਅਮਰੀਕ ਸਿੰਘ ਬੰਗੜ ਸਾਹਿਬ ਮੁਲਾਜ਼ਮਾਂ ਦੇ ਸਾਥੀ ਰਹੇ ਨੇ, ਇਸ ਤਰ੍ਹਾਂ ਦੋ ਤਿੰਨ ਇੰਪਲਾਈ ਫੈਡਰੇਸ਼ਨ ਨਾਲ ਜੁੜੇ ਹੋਏ ਬੰਦੇ ਨੇ, ਕੀ ਲੱਗਦਾ ਉਹਨਾਂ ਨੂੰ ਚਾਹੀਦਾ ਹੈ ਕਿ ਆਪਣੀ ਬਾਂਹ ਫੜਨ ਜਾਂ ਆਪਣੀ ਗੱਲ ਮੰਤਰੀ ਤੱਕ ਪਹੁੰਚਾਉਣ?
ਦੇਖੋ, ਜਿਹੜੇ ਇਸ ਵੇਲੇ ਆਮ ਆਦਮੀ ਪਾਰਟੀ ਦੀ ਜਾਂ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੀ ਜਾਂ ਉਹਨਾਂ ਦੇ ਐਮਐਲਏ ਦੀ ਗੋਦੀ 'ਚ ਜਾ ਕੇ ਬਹਿ ਗਏ, ਉਹਨਾਂ ਨੇ ਕੋਈ ਗੱਲ ਨਹੀਂ ਕਰਨੀ, ਉਹਨਾਂ ਨੇ ਬਾਂਹ ਨਹੀਂ ਫੜਨੀ, ਬਾਂਹ ਇਹਨਾਂ ਨੇ ਫੜਨੀ ਜਿਹੜੇ ਪਿੱਛੇ ਖੜ੍ਹੇ ਆ।
ਹੁਣ ਅਗਲਾ ਰਣਨੀਤੀ ਕੀ ਹੈ ਤੁਹਾਡੀ?
ਅਗਲੀ ਰਣਨੀਤੀ ਇਹ ਹੈ ਕਿ ਕੱਲ੍ਹ ਅਸੀਂ ਰਜਿੰਦਰਾ ਹਸਪੀਟਲ ਦੇ ਵਿੱਚ ਪ੍ਰੋਟੈਸਟ ਕਰਾਂਗੇ, ਕਿਉਂਕਿ ਦੋਏ ਗੇਟਾਂ ਨੂੰ ਜਿੰਦੇ ਲੱਗ ਗਏ, ਉੱਥੇ ਵੀ ਕੋਈ ਨਹੀਂ ਹੈ। ਪਤਾ ਲੱਗਿਆ ਵੀ ਮਾਨਯੋਗ ਸਿਹਤ ਮੰਤਰੀ ਦਿੱਲੀ ਗਏ ਹੋਏ ਨੇ, ਜੋ ਸਾਨੂੰ ਸੂਚਨਾ ਮਿਲੀ ਹੈ। ਸਰਕਾਰ ਆਪਕੇ ਦੁਆਰ, ਸਰਕਾਰ ਆਪਕੇ ਦੁਆਰ ਦੀ ਮੁਹਿੰਮ ਚੱਲੀ ਹੋਈ ਹੈ। ਅਸੀਂ 2 ਦਿਨ ਇਹਨਾਂ ਦੇ ਦੁਆਰ ਬਹਿ ਕੇ ਗਏ ਹਾਂ, ਸਾਡੀ ਤਾਂ ਇਹਨਾਂ ਨੇ ਸੁਣੀ। ਹੁਣ ਇਹ ਜਿੱਥੇ ਵੀ ਜਾਣਗੇ, ਸਰਕਾਰ ਆਪਕੇ ਦੁਆਰ 'ਤੇ ਜਿੱਥੇ ਵੀ ਇਹ ਮਹਿਫਲਾਂ ਲਾਉਣਗੇ, ਉਹਨਾਂ ਮਹਿਫਲਾਂ ਦੇ ਵਿੱਚ ਅਸੀਂ ਜਾ ਕੇ ਪ੍ਰੋਟੈਸਟ ਜਿਹੜਾ ਹੈ ਕਰਾਂਗੇ। ਉੱਥੇ ਇਕੱਠੇ ਹੋਏ ਲੋਕਾਂ ਨੂੰ ਕਨਵੇ ਕਰਾਂਗੇ ਵੀ ਭਾਈ ਇਹ ਸਾਡੇ ਨਾਲ ਤਾਂ ਧੋਖਾ ਕਰਕੇ ਆ ਰਹੇ, ਹੁਣ ਤੁਹਾਡੇ ਨਾਲ ਵੀ ਕਰਨਗੇ। ਝੂਠ ਰੱਜ ਕੇ ਬੋਲਦੇ ਨੇ, ਸੱਚਾਈ ਇਹਨਾਂ ਦੇ ਪੱਲੇ ਨਹੀਂ।
ਕਿਸਾਨ।
ਹਾਂਜੀ,
ਆਜੋ ਬੰਟੀ, ਇੱਧਰ ਨੂੰ ਆਜੋ।
ਮੇਰਾ ਨਾਮ ਰਜੇਸ਼ ਕੁਮਾਰ ਗੋਲੂ, ਮੈਂ ਦੀ ਕਲਾਸ 4 ਗੌਰਮਿੰਟ ਇੰਪਲਾਈਜ਼ ਯੂਨੀਅਨ ਸਬ ਬ੍ਰਾਂਚ ਰਜਿੰਦਰਾ ਹਸਪੀਟਲ ਦਾ ਪ੍ਰਧਾਨ ਹਾਂ ਜੀ।
ਕਿਹੜੀ ਮੰਗ ਲੈ ਕੇ?
ਦੇਖੋ, ਮੰਗਾਂ ਦਾ ਸਾਡੀਆਂ ਜਦੋਂ ਤੋਂ ਸਰਕਾਰ ਬਣੀ ਆ ਉਦੋਂ ਤੋਂ ਇਹਨਾਂ ਨੇ ਕੋਈ ਮੰਗ ਨਹੀਂ ਮੰਗੀ ਹਾਲੇ ਤੱਕ ਮੁਲਾਜ਼ਮਾਂ ਦੀ। ਮੁਲਾਜ਼ਮਾਂ ਨੂੰ ਸਿਰਫ ਝੂਠੇ ਵਾਅਦੇ, ਝੂਠੇ ਲਾਰੇ ਲਾਉਂਦੀ ਆ ਰਹੀ ਹੈ ਸਰਕਾਰ। ਉਸੇ ਤਰ੍ਹਾਂ ਸਾਡੇ ਅਫਸਰਾਂ ਦਾ ਵਤੀਰਾ ਹੋਣ ਲੱਗ ਗਿਆ। ਹੁਣ ਅਫਸਰ ਵੀ ਸਰਕਾਰਾਂ ਦੇ ਜਾਂ ਮੰਤਰੀਆਂ ਦੇ ਕਹਿਣ 'ਤੇ ਮੁਲਾਜ਼ਮਾਂ ਨਾਲ ਪੂਰੀ ਨਾਇਨਸਾਫੀਆਂ ਕਰਦੇ ਆ ਅਤੇ ਕੁਛ ਅਫਸਰਾਂ ਦੇ ਚਮਚੇ ਜਿਹੜੇ ਰਜਿੰਦਰਾ ਹਸਪੀਟਲ ਮੈਡੀਕਲ ਕਾਲਜ ਦੇ ਅੰਦਰ ਨਾਇਨਸਾਫੀਆਂ ਕਰਦੇ ਆ, ਉਹਨਾਂ ਨੂੰ ਮੁਲਾਜ਼ਮਾਂ ਦੇ ਪ੍ਰਤੀ ਅਫਸਰ ਵੀ ਅਤੇ ਮੰਤਰੀ ਵੀ ਇਹ ਸਾਰੇ ਪ੍ਰੋਗਰਾਮ ਬਣਾ ਕੇ ਦਿੰਦੇ ਆ, ਪਰ ਉਹ ਮੁਲਾਜ਼ਮਾਂ ਦੇ ਉੱਪਰ ਕਰੜਾ ਤੋਂ ਕਰੜਾ ਸਿਤਮ ਕਰ ਰਹੇ ਆ। ਅੱਜ ਉੱਥੇ ਜੋ ਭਰਤੀ ਹੋ ਰਹੀ ਆ, ਉਹ ਸਾਡੇ ਜਿਹੜੇ ਆਊਟਸੋਰਸ ਮੁਲਾਜ਼ਮ ਸੀਗੇ ਉਹਨਾਂ ਨੂੰ ਪੱਕੇ ਕਰਨ ਦਾ ਯਤਨ ਸੀਗਾ, ਪਰ ਉਹ ਵੀ ਇੱਕ ਨਵੀਂ ਕੰਪਨੀ ਆ ਗਈ ਪੈਸਕੋ, ਉਹ ਪੈਸਕੋ ਕੰਪਨੀ ਦੇ ਵਿੱਚ ਉਹਨਾਂ ਨੂੰ ਤਬਦੀਲ ਕੀਤਾ ਜਾ ਰਿਹਾ। ਤਾਂ ਉੱਥੇ ਇੱਕੋ ਹੀ ਕੰਡੀਸ਼ਨ ਰੱਖਤੀ ਸਾਡੇ ਪ੍ਰਿੰਸੀਪਲ ਮੈਡੀਕਲ ਕਾਲਜ ਨੇ ਔਰ ਮੈਡੀਕਲ ਸੁਪਰਡੈਂਟ ਨੇ ਵੀ ਜੇ ਤੁਸੀਂ ਸਿੱਪਰ ਲੱਗਣਾ ਤਾਂ ਤੁਸੀਂ ਆ ਜਾਓ, ਨਹੀਂ ਆਪਣੇ ਘਰ ਨੂੰ ਚਲੇ ਜਾਓ। ਜਦ ਕਿ ਹੋਰ ਕਿਤੇ ਵੀ ਇਹ ਕੰਡੀਸ਼ਨ ਨਹੀਂ ਲੱਗੀ। ਜਿਹੜਾ ਬੰਦਾ ਜਿਸ ਅਹੁਦੇ 'ਤੇ ਕੰਮ ਕਰ ਰਿਹਾ ਸੀ, ਆਪਣੀ ਯੋਗਤਾ ਅਨੁਸਾਰ ਕਰ ਰਿਹਾ ਸੀ, ਉਸੇ ਤਰ੍ਹਾਂ ਪੱਕੋ ਨਿਯੁਕਤ ਕੀਤੇ ਗਏ ਆ।
ਪਰ ਸਾਡੇ ਰਜਿੰਦਰਾ ਹਸਪੀਟਲ ਔਰ ਮੈਡੀਕਲ ਕਾਲਜ ਦੇ ਵਿੱਚ ਵਿਸ਼ੇਸ਼ ਤੌਰ ਤੇ ਇਹ ਇੱਕ ਨਵਾਂ ਸਿਸਟਮ ਚਲਾਇਆ, ਜਿਹਦੇ ਵਿੱਚ ਅਫਸਰਾਂ ਦੀ ਮਿਲੀ ਭੁਗਤ ਤੇ ਮੰਤਰੀ ਸਾਹਿਬ ਦੀ ਮਿਲੀ ਭੁਗਤ ਕਿ ਗਰੀਬ ਤੇ ਦਲਿਤ ਲੋਕਾਂ ਨੂੰ ਕਿਸ ਤਰ੍ਹਾਂ ਨਾਲ ਤੰਗ ਕੀਤਾ ਜਾਵੇ, ਕਿੱਦਾਂ ਉਹਨਾਂ ਨੂੰ ਹੋਰ ਨੀਚੇ ਗੇਰਿਆ ਜਾਵੇ। ਇਹ ਪੂਰੀ ਸਾਜ਼ਿਸ਼ਾਂ ਚੱਲਦੀਆਂ ਨੇ ਮੈਡੀਕਲ ਕਾਲਜ ਤੇ ਰਜਿੰਦਰਾ ਹਸਪੀਟਲ ਵਿੱਚ।